ਕੌਡੀ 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 ਕੌਡੀ।
ਲਾ ਇਹਦਾ ਗੱਗੂ ਬੂਆ ਪਿੰਡ ਆ, ਜ਼ਿਲ੍ਹਾ ਤਰਨਤਾਰਨ। ਮਾਝੇ ਦੇ ਮਝੈਲ ਦੀ ਪਈ ਰੇਡ ਦੇ ਚਰਚੇ ਕੈਨੇਡਾ ਦੇ ਕੈਨੇਡਾ ਦੇ ਪ੍ਰਮੋਟਰਾਂ ਦੇ ਕੋਲੇ ਮੇਰੇ ਮਿੱਤਰ ਹੁੰਦੇ ਸੁਣਿਆ ਵੀ ਆਹ ਮੁੰਡਾ ਵੀ ਸਿਰੇ ਦਾ ਰੇਡਰ ਉੱਠਿਆ ਮਾਝੇ ਦਾ। ਦੁੱਲੇ ਦੀ ਪਈ ਰੇਡ ਏਕਮ, ਉਹ ਬੱਲੇ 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 ਬੱਲੇ, ਕਬੱਡੀ ਕਬੱਡੀ
ਕਿਆ ਬਾਤ, ਦੁਨੀਆ ਦੀਵਾਨੀ ਮੁੰਡਾ ਕਰੀ ਆਉਂਦਾ ਹੈ ਕਿ ਦੁਨੀਆ। ਮਨਦੀਪ ਸਿੰਘ ਕੱਲ ਕਪੂਰਥਲੇ ਦੀ ਚੈਂਪੀਅਨਸ਼ਿਪ ਦੇ ਦੇ ਤਿੰਨ ਜੱਫੇ ਇੱਕ ਲੱਖ ਤੇ ਇਕਾਹਠ ਹਜ਼ਾਰ ਦੇ ਲੱਗੇ ਸਨ।
ਉਹ ਪੁੱਜਿਆ ਹੋਇਆ ਮੇਰੇ ਮਿੱਤਰੋ।
ਪਰ ਸਾਹਮਣੇ ਦੇਖਾਂਗੇ ਟਾਵਰ ਸੁੱਗੇ ਵਾਲਾ, ਇਹ ਮੁੰਡਾ ਇਲਾਕੇ ਦਾ ਕਬੱਡੀ ਖਿਡਾਰੀ ਹੈ, ਸਾਹਮਣੇ ਕੋਸ਼ਿਸ਼ ਕਰ ਰਿਹਾ ਹੈ ਔਰ ਕਹਿੰਦੇ ਰਾਜੇ ਹੁਣਾਂ ਨੇ ਜਿੱਤ ਕੇ ਮੋਟਰਸਾਈਕਲ ਤੇ ਆਪਣੇ ਯਾਰ ਨੂੰ ਗਿਫਟ ਕੀਤਾ ਹੈ। ਇਹ ਪਾ ਦਿੱਤੀ ਹੈ ਕਿ ਕੋਈ ਕਰੇ ਦੁਆਵਾਂ ਗੋਪੀ ਲਈ, ਕੋਈ ਸੁੱਖ ਮੱਖਣ ਦੀ ਮੰਗਦਾ ਹੈ। ਕੋਈ ਕਰੇ ਦੁਆਵਾਂ ਗੋਪੀ ਲਈ, ਕੋਈ ਸੁੱਖ ਮੱਖਣ ਦੀ ਮੰਗਦਾ ਹੈ। ਸਾਹਮਣੇ ਦੇਖਾਂਗੇ ਪੈਂਦੀ ਰੇਡ, ਚਾਰੇ ਚੋਟੀ ਦੇ ਮੱਲ, ਆਓ ਲੱਗਦਾ ਹੋਇਆ ਯੋਰ। ਇਹ ਹੈ ਫਤਾਹਪੁਰੀਆ। ਦੇਖੋ ਵੀ ਨੌਜਵਾਨ ਫਤਾਹਪੁਰੀ ਏਕਮ ਨੇ, ਇਹਦਾ ਕਹਿੰਦੇ ਭੂਰਾ ਕੋਨਾ ਪਿੰਡ ਹੈ, ਜਿੱਥੋਂ ਦੇ ਕਹਿੰਦੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਬਣੇ। ਸਾਹਮਣੇ ਚੱਕੀ ਦੇ ਨਾਲ ਮੁਕਾਬਲਾ, ਆਹ ਚੱਕੀ, ਚੱਕੀ ਤੇ ਭੀਮ, ਲੱਗਦਾ ਹੋਇਆ ਜ਼ੋਰ, ਵੱਜਦਾ ਹੋਇਆ ਪੰਪ। ਕਿਆ ਬਾਤ ਹੈ ਓਏ ਮਾਝੇ ਵਾਲਿਓ, ਮੈਚ ਕਿੱਦਾਂ ਦਾ ਲੱਗਦਾ? ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਆ ਕਹਿੰਦੇ ਨੌਜਵਾਨ ਐਸਪੀ
ਜੌੜ ਸਿੰਘ ਵਾਲਾ ਪਿੰਡ ਹੈ ਨੌਜਵਾਨ ਦਾ, ਚਾਰ ਖਿਡਾਰੀਆਂ ਦੇ ਉੱਪਰ ਧਾਵਾ ਬੋਲ ਦਿੱਤਾ ਹੈ। ਇਹ ਇੰਗਲੈਂਡ ਖੇਡ ਕੇ ਆਇਆ। ਗੱਲਾਂ ਕਹਿੰਦੇ ਲੰਡਨ ਦੀਆਂ ਹੁੰਦੀਆਂ, ਗੱਲਾਂ ਸਾਊਥ ਹਾਲ ਦੀਆਂ ਹੁੰਦੀਆਂ, ਗੱਲਾਂ ਬਰਮਿੰਘਮ ਦੀਆਂ। ਆਹ ਸਾਹਮਣੇ ਫਰੰਦੀਪੁਰੀਆ, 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 ਇੱਥੇ ਰੱਖ ਵੀ ਨੌਜਵਾਨ।
ਏ ਫਰੰਦੀਪੁਰਗਾ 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 ਫਰੰਦੀਪੁਰਗਾ।
ਸਾਹਮਣੇ ਦੇਖਾਂਗੇ ਪੁਆਇੰਟ, ਪੁਆਇੰਟ ਕਿਹੜੇ ਮੱਲ ਦਾ ਹੋਵੇਗਾ। ਇਹ ਨਜ਼ਾਰਾ ਵੱਜਾ ਪਿਆ ਹੈ, ਦੋਵੇਂ ਟੀਮਾਂ ਸਿਰੇ ਦਾ ਪ੍ਰਦਰਸ਼ਨ ਕਰ ਰਹੀਆਂ। ਉਧਰ ਬਾਕੀਪੁਰ ਪਿੰਡ ਦਾ ਗੁਰਦਾਸ ਕਬੱਡੀ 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 ਕਰਦਾ ਅੱਗੇ ਨੂੰ ਵਧਿਆ ਹੋਇਆ ਹੈ ਤੇ ਟਾਵਰ ਸੁੱਗੇ ਵਾਲੇ ਦੇ ਕਿਆ ਕਹਿਣੇ ਹੈ ਇਹਨੇ।
ਪਈ raid, tower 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 ਮਾਝਲੋ ਤਾੜੀ ਤਾਂ ਬਣਦੀ ਆ। ਟਾਵਰ ਪੱਧਰੀ ਵਾਲਾ ਸੁੱਗਾ ਪਿੰਡ, ਦੋ ਮਸ਼ਹੂਰ ਕਰਤੇ ਮੁੰਡੇ ਨੇ। ਉਹ ਬੱਲੇ ਬੱਲੇ, ਇਹਨੂੰ ਕਹਿੰਦੇ ਢੁੱਡ ਲਾਉਣੀ, ਇਹਨੂੰ ਕਹਿੰਦੇ ਆ ਜੱਟ ਜੱਫਾ, ਇਹਨੂੰ ਕਹਿੰਦੇ ਜੱਟ ਜੱਫਾ ਕਿ ਖਤਰਿਆਂ ਨਾਲ ਜੋ ਖੇਡਣ ਦਾ।
ਜੇ ਭੀਮ ਪੁਆਇੰਟ ਪ੍ਰਾਪਤ ਕਰੇਗਾ ਤੇ ਉਸ ਪ੍ਰਾਪਤ ਕੀਤੇ ਪੁਆਇੰਟ ਦੇ ਲਈ ਇੱਕ ਹਜ਼ਾਰ ਇਹਦੇ ਲਈ ਵੀ ਲੱਗਾ ਹੋਇਆ ਹੈ। ਸਾਹਮਣੇ ਦੇਖਾਂਗੇ ਚੱਕੀ, ਚੱਕੀ ਤੇ ਭੀਮ, ਆਹ ਲੱਗਦਾ ਹੋਇਆ ਯੋਰ, ਇਹ ਬੱਲੇ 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 ਬੱਲੇ, ਵੱਜਦਾ ਹੋਇਆ ਪੰਪ ਵੀ। ਦੇਖਦੇ ਆ ਸਾਹਮਣੇ ਚੱਕੀ ਨੇ ਸਿਰੇ ਦਾ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਮੱਖਣ ਮੱਖੀ ਆ ਗਿਆ, ਮਹਿੰਗੇ ਮੁੱਲ ਦਾ ਪੁਆਇੰਟ ਮਿਲਣਾ ਹੈ ਤੇ ਇੱਕ ਹਜ਼ਾਰ ਤੇਰੇ ਜੱਫੇ ਤੇ ਮਿਲਣਾ ਹੈ। ਆਹ ਫਤਾਹਪੁਰੀਆ ਇੱਥੇ ਰੱਖ ਓਏ ਏਕਮ ਦੇ ਜੱਫੇ ਕਿੱਦਾਂ। ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਮਹਿੰਗੇ ਮੁੱਲ ਦਾ ਕਬੱਡੀ ਖਿਡਾਰੀ ਹੈ, ਗੋਰਾ ਨਿਸ਼ੋਰ ਰੰਗ ਹੈ। ਮੁਕਾਬਲਾ ਫੇਰ ਇਹ ਭੇਤੀ ਹੈ, ਇਹ ਭੇਤੀ ਹੈ, ਇਹ ਭੇਤੀ ਹੈ। ਤੇ ਸਾਹਮਣੇ ਦੇਖਾਂਗੇ ਚੱਕੀ ਨੇ ਆ ਆ ਸਵਾਦ ਹੈ ਵੀ ਨੌਜਵਾਨ ਹੈ। ਇਹ ਚੱਕੀ ਰਮਦਾਸ ਕਾਂਗੇ ਵਾਲਾ ਗੁਰਵਿੰਦਰ ਲੱਗੇ, ਕਾਂਗੇ ਵਾਲਾ ਗੁਰਵਿੰਦਰ ਲੱਗੇ। ਜੁਗਨੂ ਨੇ ਵੀ ਕਮਾਲ ਕਰ ਦਿੱਤੀ ਹੈ। ਆ ਰਾਜਾ ਪੱਧਰੀ ਵਾਲਾ, ਇਹ ਗੇਮ ਚੇਂਜਰ ਹੈ, ਇਹ ਕੁਝ ਵੀ ਕਰ ਸਕਦਾ ਹੈ, ਇਹ ਕੁਝ ਵੀ ਕਰ ਸਕਦਾ ਹੈ। ਇਹ ਅੰਤਮ ਸੈਕਿੰਡਾਂ ਤੱਕ ਲੜਦਾ ਰਹਿੰਦਾ ਹੈ, ਅੰਤਮ ਸੈਕਿੰਡਾਂ ਤੱਕ ਸਟਰਗਲ ਕਰਦਾ ਹੈ। ਸਾਹਮਣੇ ਰਾਜਾ ਪੱਧਰੀ ਵਾਲਾ, ਇਹ ਗੇਮ ਚੇਂਜਰ ਤੇ ਜਹਾਜ਼, ਗੇਮ ਚੇਂਜਰ ਤੇ ਜਹਾਜ਼ ਲੱਗਦਾ ਹੋਇਆ ਯੋਰ। ਇਹ ਅੰਤਮ ਸੈਕਿੰਡਾਂ ਤੱਕ ਸਟਰਗਲ ਕਰਦਾ ਹੈ ਇਹ। ਹੁਣ ਦੇਖਾਂਗੇ ਬਾਕੀਪੁਰੀਆ ਗੁਰਦਾਸ, ਮਾਂ ਨਰਿੰਦਰ ਕੌਰ ਦਾ ਨਾਮ ਖਣਵਾਇਆ ਹੋਇਆ ਹੈ। ਚੱਕੀ ਦੀ ਗੱਲ ਕੀਤੀ ਹੈ, ਰਮਦਾਸ ਵਾਲਾ ਚੱਕੀ ਵੀ ਨੰਬਰ ਲੈਂਦਾ ਡਾਂਗ ਨਾਲ। ਇਹ ਕਹਿੰਦੇ ਕਮਾਲ ਕਰਦਾ ਕਬੱਡੀ ਖਿਡਾਰੀ, ਇਹਦੇ ਵੀ ਰਿਕਾਰਡ ਬੋਲਦੇ ਆ। ਨਿਊਜ਼ੀਲੈਂਡ ਦੇ ਇੱਕ ਮੈਚ ਦੇ ਸਾਹਮਣੇ ਸ਼ੰਕਰ ਜਹਾਜ਼, ਸ਼ੰਕਰ ਜਹਾਜ਼ ਵੱਖਰਾ ਅੰਦਾਜ਼, ਸ਼ੰਕਰ ਜਹਾਜ਼ ਵੱਖਰਾ ਅੰਦਾਜ਼। ਟਾਵਰ ਸੁੱਗੇ ਵਾਲਾ, ਟਾਵਰ ਸੁੱਗੇ ਵਾਲਾ, ਇਹਦੇ ਲਈ ਵੀ ਮੰਗ ਉੱਠਦੀ ਹੈ। ਇਹ ਵੀ ਵਿਦੇਸ਼ਾਂ ਦੇ ਵਿੱਚ ਖੇਡਣ ਦਾ ਨੌਜਵਾਨ ਡਿਜ਼ਰਵ ਕਰਦਾ। ਇਸ ਸੀਜ਼ਨ ਬੜੇ ਤਗੜੇ ਜੱਫੇ ਲਾਏ ਆ ਨੌਜਵਾਨ ਨੇ। ਟਾਵਰ ਸੁੱਗੇ ਵਾਲੇ ਨੇ ਫਿਰ ਕਮਾਲ ਕਰ ਦਿੱਤੀ ਹੈ। ਓਏ ਟਾਵਰ ਦੇ ਜੱਫੇ ਕਿੱਦਾਂ ਦੇ ਲੱਗੇ? ਤਾੜੀਆਂ ਜ਼ੋਰਦਾਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।